ਦੇਖੋ ਕਿੰਨੇ ਗੜੇ ਪਏ ਖੇਤੀ ਦਾਣੇ ਝੜੇ ਪਏ, ਦੇਖੋ ਕਿੰਨੇ ਗੜੇ ਪਏ ਖੇਤੀ ਦਾਣੇ ਝੜੇ ਪਏ, ਕੱਢ ਦਿੱਤੇ ਬੱਲੀਆਂ ਚੋਂ ਬਾਹਰ ਵੇ ਵੈਰੀਆ, ਕੱਢ ਦਿੱਤੇ ਬੱਲੀਆਂ ਚੋਂ ਬਾਹਰ। ਐਸੀ ਪਈ ਗੜਿਆਂ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਗੜਿਆਂ ਦੀ ਮਾਰ, ਐਸੀ ਪਈ ਗੜਿਆਂ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਗੜਿਆਂ ਦੀ ਮਾਰ।
ਉਦੋਂ ਨਾ ਤੂੰ ਮੀਂਹ ਪਾਇਆ ਰੱਬਾ, ਜਦੋਂ ਸਾਨੂੰ ਪਈ ਪੂਰੀ ਲੋੜ ਸੀ, ਜਦੋਂ ਸਾਨੂੰ ਪਈ ਪੂਰੀ ਲੋੜ ਸੀ। ਉਦੋਂ ਜਿੰਨਾ ਮਰਜ਼ੀ ਤੂੰ ਪਾ ਦਿੰਦਾ ਮੀਂਹ, ਜਦੋਂ ਕਣਕ ਸਾਡੀ ਪਈ ਕੋਰ ਸੀ, ਜਦੋਂ ਕਣਕ ਸਾਡੀ ਪਈ ਕੋਰ ਸੀ। ਰੋਵੇ ਕਿਰਸਾਨ ਦੇਖ ਹੋਇਆ ਨੁਕਸਾਨ, ਰੋਵੇ ਕਿਰਸਾਨ ਦੇਖ ਹੋਇਆ ਨੁਕਸਾਨ, ਜਦੋਂ ਦਿੱਤੇ ਗੜੇ ਤੂੰ ਖਲਾਰ ਵੇ ਵੈਰੀਆ, ਜਦੋਂ ਦਿੱਤੇ ਗੜੇ ਤੂੰ ਖਲਾਰ। ਐਸੀ ਪਈ ਗੜਿਆਂ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਗੜਿਆਂ ਦੀ ਮਾਰ, ਐਸੀ ਪਈ ਗੜਿਆਂ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਗੜਿਆਂ ਦੀ ਮਾਰ ਵੇ ਪਾਪੀਆ, ਐਸੀ ਪਈ ਗੜਿਆਂ ਦੀ ਮਾਰ।